ਸੋ ਜਿਹੜੇ ਬੰਦੇ ਵੇਖੋ, ਹੁਣ ਤੁਹਾਨੂੰ ਮੈਂ ਕੋਈ ਇਹਨਾਂ ਨੂੰ ਕੋਈ ਸ਼ਬਦ ਨਹੀਂ, ਜਿਹੜਾ ਬੰਦਾ ਚੱਲ ਕੇ ਆਪਣੇ ਘਰੇ ਆ ਗਿਆ, ਫਿਰ ਉਸ ਤੋਂ ਬਾਅਦ ਆਪਾਂ ਕਹੀਏ ਵੀ ਐਂ ਮਾਫੀ ਮੰਗੋ, ਐਂ ਮਾਫੀ ਮੰਗੋ, ਐਂ ਮਾਫੀ ਮੰਗੋ, ਇਹਦੀ ਲੋੜ ਨਹੀਂ।
ਉਹ ਧਰਤੀ ਆ ਚਾਲੀ ਮੁਕਤਿਆਂ ਦੀ, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਵੀ ਬੇਦਾਵਾ ਪਾੜ ਦਿੱਤਾ ਸੀਗਾ, ਤਾਂ ਇਸ ਤੋਂ ਵੱਡੀ ਕੋਈ ਗੱਲ ਨਹੀਂ।
ਜੀ, ਅੱਗੇ ਤੋਂ ਸਾਡਾ ਪਿੰਡ ਦੇ ਵਿੱਚ ਮਨਮਨਾ ਮਿਟ ਗਿਆ, ਕੋਈ ਗੱਲ ਨਹੀਂ ਹੋਏਗੀ। ਅਸੀਂ ਫੇਰ ਵੀ ਕਹਿੰਦੇ ਹਾਂ ਵੀ ਅਸੀਂ ਇਸ ਤੋਂ ਬਾਅਦ ਇਹੋ ਜਿਹੀ ਗੱਲ ਨਹੀਂ ਹੋਣ ਧੰਨਵਾਦ।
ਜੀ।
ਧੰਨਵਾਦ।
ਹਾਂਜੀ ਹਾਂਜੀ ਹਾਂਜੀ, ਦੱਸੋ।
ਅੱਜ ਜ- ਜੋ ਜਿਸ ਤਰ੍ਹਾਂ ਵੀ ਇਹ ਜਿਹੜਾ ਡਿਸਪਿਊਟ ਇਹ ਹੋਇਆ ਤੇ ਨਿਬੜਿਆ, ਪਰ ਇੱਕ ਗੱਲ ਇੱਥੇ ਕਰਨੀ ਅੱਜ ਜ਼ਰੂਰ ਬਣਦੀ ਆ, ਜਿੰਨੇ ਇਹ ਵੀਰ ਆਏ ਨੇ ਔਰ ਜਿੰਨੇ ਇੱਧਰ ਸੰਘਰਸ਼ ਦੇ ਵਿੱਚ ਆਏ ਨੇ, ਬੇਨਤੀ ਇਹ ਆ ਕਿ ਸਾਡੇ ਪਿੱਛੇ ਕੋਈ ਵੀ ਹੋਵੇ, ਸਾਨੂੰ ਇਹ ਗੱਲ ਲਾਜ਼ਮੀ ਸੋਚ ਲੈਣੀ ਚਾਹੀਦੀ ਆ ਕਿ ਬਾਅਦ ਦੇ ਵਿੱਚ ਭੁਗਤਣਾ ਸਾਨੂੰ ਪੈਂਦਾ। ਸਾਨੂੰ ਕਈ ਵਾਰੀ ਉਂਗਲ ਪਿੱਛੋਂ ਕੋਈ ਹੋਰ ਲਾਉਂਦਾ ਤੇ ਅਸੀਂ ਉਂਗਲ 'ਚ ਆ ਕੇ ਤੇ ਅਜਿਹੀਆਂ ਹਰਕਤਾਂ ਕਰ ਦਿੰਨੇ ਆ, ਜਿਹਦੇ ਤੇ ਬਾਅਦ 'ਚ ਅੱਜ ਜਿਹੜੇ ਇਹ ਵੀਰ ਆਏ ਨੇ, ਇਹ ਵੀ ਵੱਡਾ ਦਿਲ ਲੈ ਕੇ ਆਏ ਨੇ ਤੇ ਬਾਅਦ ਦੇ ਵਿੱਚ ਅਜਿਹੀ ਸਥਿਤੀ ਦੇ ਵਿੱਚ ਬੰਦੇ ਨੂੰ ਔਖਾ ਹੁੰਦਾ। ਜਿਹੜੇ ਪੱਤਰਕਾਰ ਜਾਂ ਜਿਹੜੇ ਲੋਕ ਸੱਚ ਦੀ ਆਵਾਜ਼ ਬੁਲੰਦ ਕਰ ਰਹੇ ਨੇ, ਉਹਨਾਂ ਨੂੰ ਦਬਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹੀਆਂ ਤੇ ਕਰਨਗੇ, ਪਰ ਉਹ ਸਿੱਧੀਆਂ ਨਹੀਂ ਕਰਨਗੇ, ਉਹ ਸਾਡੇ ਆਮ ਲੋਕਾਂ ਦੇ ਰਾਹੀਂ ਕੀਤੀਆਂ ਜਾਂਦੀਆਂ। ਇਸ ਕਰਕੇ ਸਾਡੇ ਜਿਹੜੇ ਆਮ ਭੈਣਾਂ ਭਰਾ ਪਿੰਡਾਂ 'ਚ ਬੈਠੇ ਨੇ, ਕਿਸੇ ਵੀ ਪਾਰਟੀ ਨਾਲੋਂ ਜੁੜੇ ਹੋਣ, ਉਹਨਾਂ ਨੂੰ ਚਾਹੀਦਾ ਆਪਣਾ ਪੜ੍ਹਿਆ ਆਪ ਅੱਗੇ ਤੋਂ ਵਿਚਾਰ ਲਿਆ ਕਰਨ, ਕਿਉਂਕਿ ਹੁਣ ਉਹ ਗੱਲ ਨਹੀਂ ਰਹੀ। ਲੋਕ ਚੇਤਨ ਹੋ ਰਹੇ ਨੇ, ਜਾਗਰੂਕ ਹੋ ਰਹੇ ਨੇ ਔਰ ਫਿਰ ਇਸ ਤਰ੍ਹਾਂ ਆ ਜਿਹੜਾ ਸੰਘਰਸ਼ ਆ, ਉਦੋਂ ਤੱਕ ਇਹ ਚੱਲਣਾ ਸੀ ਜਦੋਂ ਤੱਕ ਇਹ ਕਿਸੇ ਗੱਲ ਤੇ ਨਾ ਆਉਂਦਾ। ਇੰਨੀਆਂ ਬੇਨਤੀਆਂ ਦੇ ਨਾਲ ਮਿਹਰਬਾਨੀ।
ਵੇੜੋ ਜੀ।
ਅ, ਚਲੋ ਵੱਡੀ ਗੱਲ ਹੈ ਬਈ, ਹਨਾ, ਮੈਂ ਵੀ ਮਾਫੀ ਚਾਹੁੰਦਾ, ਜਿਆਦੇ ਘੱਟ ਵੱਧ ਬੋਲ ਗਿਆ ਹੋਵਾਂ। ਪੱਤਰਕਾਰ ਭਰਾ, ਜਥੇਬੰਦੀਆਂ ਜਿੰਨੇ ਪਹੁੰਚੇ ਆ, ਹਨਾ, ਸਭ ਤੋਂ ਵੱਡੀ ਗੱਲ ਕਮੇਟੀ ਦੀ, ਜੋ ਵੀ ਕਮੇਟੀ ਬਣੀ, ਹਨਾ, ਕਮੇਟੀ ਤੋਂ ਮੈਂ ਬਾਹਰ ਸੀ, ਪਰ ਸਾਰਿਆਂ ਨੇ ਜਿਹੜਾ ਕਮੇਟੀ ਦਾ ਫੈਸਲਾ ਸੀ ਉਹ ਮੇਰੇ ਤੇ ਲਾਗੂ ਸੀ। ਪਰ ਆਪਾਂ ਜੇ ਇੱਥੇ ਜਿਸ ਤਰੀਕੇ ਨਾਲ ਬਾਈ ਜਗਮੀਤ ਨੇ ਜਾਂ ਮਨਿੰਦਰ ਨੇ ਗੱਲ ਕੀਤੀ ਆ ਵੀ ਇਹ ਉਹ ਧਰਤੀ ਆ ਚਾਲੀ ਮੁਕਤਿਆਂ ਦੀ, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਵੀ ਬੇਦਾਵਾ ਪਾੜ ਦਿੱਤਾ ਸੀਗਾ, ਤਾਂ ਇਸ ਤੋਂ ਵੱਡੀ ਕੋਈ ਗੱਲ ਨਹੀਂ। ਪਰ ਇੱਕ ਗੱਲ ਸਪਸ਼ਟ ਮੈਂ ਕਰਨੀ ਚਾਹੁੰਦਾ, ਪਿੰਡ ਵਾਸੀ ਖੜੇ ਨੇ, ਭਰਾ ਨੇ, ਕਦੇ ਕਿਸੇ ਨੂੰ ਵੀ ਬਲੈਕਮੇਲ ਕਹਿਣ ਤੋਂ ਪਹਿਲਾਂ, ਵਿਕਾਊ ਕਹਿਣ ਤੋਂ ਪਹਿਲਾਂ ਸੌ ਵਾਰੀ ਸੋਚ ਲਿਆ ਕਰੋ। ਸਾਰੇ ਬੰਦੇ ਵਿਕਾਊ ਨਹੀਂ ਹੁੰਦੇ। ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਵਿਕਣ ਵਾਲੀਆਂ ਨਹੀਂ ਹੁੰਦੀਆਂ। ਵਿਕਣ ਵਾਲੇ ਹੁੰਦੇ ਨੇ ਜਿਹੜੇ ਉਹ ਵਿਕ ਜਾਂਦੇ ਨੇ, ਝੁਕਣ ਵਾਲੇ ਹੁੰਦੇ ਆ ਝੁਕ ਜਾਂਦੇ ਨੇ, ਪਰ ਸਾਡੇ ਵਰਗੇ ਬਈ ਅੜਦੇ ਆ। ਇੱਜ਼ਤ ਆ ਸਾਡੀ ਇਹ ਕੱਲੀ ਕੱਲੀ ਇਹ ਨਹੀਂ। ਅੱਜ ਮੈਂ ਚੁੱਪ ਕਰ ਜਾਂਦਾ, ਉਹਦੇ ਕੁੱਟ ਖਾ ਲਈ, ਚੱਲ ਠੀਕ ਆ, ਆ ਕੇ ਮੈਂ ਘਰੇ ਪੈ ਜਾਂਦਾ। ਮੇਰੀ ਵੀ ਸਮਾਜਿਕ ਤੌਰ ਤੇ ਇਨਸਲਟ ਹੋਈ ਨਾ, ਬੇਇੱਜ਼ਤੀ ਹੋਈ।
ਇਹ ਨਹੀਂ ਕਹਿੰਦਾ ਮੇਰੀ ਨਹੀਂ ਹੋਈ, ਪਰ ਇੱਕ ਗੱਲ ਜ਼ਰੂਰ ਇੱਥੇ ਇਹ ਕਹਿਣਾ ਹੀ ਬਣਦੀ ਆ ਬਾਈ ਜੀ, ਬਲੈਕਮੇਲ ਦਾ ਟੈਗ ਲਾਉਣ ਤੋਂ ਪਹਿਲਾਂ ਸੌ ਵਾਰੀ ਸੋਚਿਆ ਕਰੋ। ਅੱਜ ਆਪਾਂ ਉਹ ਚਾਲੀ ਮੁਕਤਿਆਂ ਦੀ ਧਰਤੀ ਤੇ ਖੜੇ ਆ, ਇੱਕ ਰੁਪਈਏ ਦਾ ਵੀ ਜੇ ਮੈਂ ਦਾਗਦਾਰ ਹੋਵਾਂ ਇਹਨਾਂ ਦੀ ਪੰਚਾਇਤ ਦਾ, ਮੇਰਾ ਗਲ ਵੱਢ ਦੇਣ। ਅੱਜ ਵੀ ਕਹਿਣਾ ਮੈਂ ਇਹ, ਜਿੱਥੇ ਮਰਜ਼ੀ ਮੈਂ ਅੱਜ ਮੈਂ ਨਹੀਂ ਕਹਿੰਦਾ, ਹਰੇਕ ਵਾਰੀ ਕਿਸੇ ਤੋਂ ਮਾਫੀ ਮੰਗਾ ਕੇ ਬੰਦਾ ਵੱਡਾ ਹੋ ਜਾਂਦਾ ਹੈ, ਠੀਕ ਹੈ, ਮਾਫੀ ਮੰਗਦੇ ਵੀ ਆਏ ਆ ਲੋਕ, ਮਾਫ ਕਰਨਾ ਵੀ ਵੱਡਾ ਹੈ, ਪਰ ਯਾਰ ਥੋੜਾ ਬਹੁਤਾ ਸੋਚਿਆ ਕਰੋ। ਆਮ ਆਦਮੀ ਪਾਰਟੀ ਆ ਜਿਹੜੀ, ਬਲਜੀਤ ਕੌਰ, ਬਲਜੀਤ ਕੌਰ ਦੇ ਪੀਏ ਨੇ ਅਰਸ਼, ਸਾਰਾ ਕੰਮ ਹੀ ਉਹਨਾਂ ਦਾ ਸੀ। ਇਹ ਇਹ ਪੰਚਾਇਤ ਜਾਂ ਉਹ ਬੰਦੇ ਮੋਹਰਾ ਬਣਾਏ ਗਏ, ਇਹਨਾਂ ਦਾ ਕਸੂਰ ਨਹੀਂ ਮੈਂ ਮੰਨਦਾ। ਅਸਲ ਕਸੂਰ ਉਹ ਜਿਹੜੇ ਸੱਤਾ ਦੇ ਨਸ਼ੇ ਦੇ ਵਿੱਚ ਅੰਨੇ ਹੋਏ ਲੋਕ ਨੇ ਉਹਨਾਂ ਦਾ। ਸੋ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਇੱਥੇ ਆਏ ਨੇ ਉਹਨਾਂ ਦਾ। ਤੇ ਬਾਈ ਕੁਛ ਰੱਖਣ ਚਾਹੁੰਦਾ
ਜੀ।
ਤਾਂ ਬੜੀ ਨਹੀਂ ਸੋਹਣੀ, ਬੜੀ ਸੋਹਣੀ ਗੱਲ ਕਹੀ ਆ ਔਰ ਇਸ ਗੱਲ ਦੀ ਗਵਾਹੀ ਸਾਰਾ ਪੰਜਾਬ ਭਰਦਾ ਵੀ ਰਣਜੀਤ ਵਿਕਾਊ ਆ ਕਿ ਨਹੀਂ ਵਿਕਾਊ। ਖੈਰ, ਜੋ ਪਰਮਾਤਮਾ ਦਾ ਹੁਕਮ ਸੀ। ਹੁਣ ਸੋਹਣਾ ਜਿਹੜਾ ਇਹ ਔਰ ਜਿਹੜੀ ਵੱਡੀ ਗੱਲ, ਕਿਸੇ ਦੇ ਮੋਹਰੇ ਬਣਨ ਤੋਂ ਪਹਿਲਾਂ, ਦਾਨੀਵਾਲ ਸਾਹਿਬ ਨੇ ਕਹੀ, ਬਖਸ਼ੀਸ਼ ਜੀ ਨੇ ਕਹੀ, ਕਿਸੇ ਦੇ ਮੋਹਰੇ ਬਣਨ ਤੋਂ ਪਹਿਲਾਂ ਸੋਚੋ, ਤੁਹਾਡਾ ਵੀ ਪਿੰਡ ਤੇ ਇੱਜ਼ਤ ਸਤਿਕਾਰ ਹੋਏਗਾ। ਇਹਨਾਂ ਦਾ ਸਾਡੇ ਮੀਡੀਆ 'ਚ ਰਣਜੀਤ ਸਿੰਘ ਦਾ ਸਭ ਤੋਂ ਵੱਧ ਇੱਜ਼ਤ ਸਤਿਕਾਰ ਹੈ। ਤਾਂ ਤੁਸੀਂ ਜਿਹੜੇ ਦੂਰੋਂ ਨੇੜੇ ਉੱਥੇ ਚੱਲ ਕੇ ਆਏ ਹੋ, ਤੁਹਾਡਾ ਸ਼ੁਕਰੀਆ। ਪ੍ਰਸ਼ਾਸਨ ਨੂੰ, ਪੁਲਿਸ ਨੂੰ ਜਿਹੜਾ ਔਰ ਸਰਕਾਰ ਨੂੰ ਜ਼ਰੂਰ ਇਸ ਨੇ ਹੈ ਭਾਈ, ਅੱਗੇ ਤੋਂ ਲੋਕਾਂ ਨੂੰ ਮੋਹਰੇ ਨਾ ਬਣਾਓ। ਇਹ ਸੱਚ ਇਸੇ ਤਰ੍ਹਾਂ ਜਿਹੜੇ ਪੱਤਰਕਾਰ ਨੇ, ਜਿਹੜੇ ਜਿਉਂਦੀਆਂ ਜ਼ਮੀਰ ਵਾਲੇ ਪੱਤਰਕਾਰ ਨੇ, ਉਹ ਕੱਢਦੇ ਰਹਿਣਗੇ। ਸੱਚ ਸਾਨੂੰ ਲੁਕਿਆ ਛਿਪਿਆ ਵੀ ਕੱਢ ਕੇ ਦਿਖਾਉਣਾ ਆਉਂਦਾ। ਤੁਸੀਂ ਲੋਕਾਂ ਨੂੰ ਆਪਣੀਆਂ ਹੈਂਕੜਬਾਜ਼ੀਆਂ ਦੇ ਲਈ, ਆਪਣੇ ਵੱਡੇ ਘਪਲਿਆਂ ਦੇ ਲਈ ਵਰਤੋਂ ਨਾ। ਸਾਡਾ ਇਲਾਕਾ ਜਿਹੜਾ ਅੱਜ ਤੱਕ ਰਲ ਮਿਲ ਕੇ ਰਿਹਾ। ਸ਼ੁਕਰੀਆ ਤੁਹਾਡਾ ਸਭ ਦਾ, ਦੂਰੋਂ ਨੇੜਿਓਂ ਆਏ ਚੱਲ ਕੇ ਆਂਦਾ। ਗੁਰੂ ਕਾ ਲੰਗਰ ਜਿਹੜਾ ਭਾਈ, ਗੁਰੂ ਕਾ ਲੰਗਰ ਜਿਹੜਾ ਉਹ ਤਿਆਰ ਹੈ। ਜਿਹੜੀ ਪੰਚਾਇਤ ਆਈ ਹੈ ਉਹਨਾਂ ਸੱਜਣਾ ਨੇ, ਜਿਹੜੇ ਰਣਜੀਤ ਵੀਰ ਹੋਣਾ ਦੇ ਪਿੰਡੋਂ ਆਏ ਨੇ ਉਹਨਾਂ ਸੱਜਣਾ ਨੇ, ਪੱਤਰਕਾਰ ਸੱਜਣਾ ਨੇ, ਸਾਰਿਆਂ ਨੇ ਗੁਰੂ ਕਾ ਲੰਗਰ ਛਕ ਕੇ ਜਾਣਾ। ਇਸ ਪ੍ਰਬੰਧ ਦੇ ਵਿੱਚ ਕੋਈ ਕਮੀ ਰਹਿ ਗਈ ਹੋਈਏ ਤਾਂ ਭਾਈ ਸਾਨੂੰ ਮਾਫ ਕਰਿਓ। ਤੁਸੀਂ ਬੜੇ ਛੋਟੇ ਜਿਹੇ ਸੱਦੇ ਦੇ ਉੱਤੋਂ, ਉਹ ਰੋਪੜ ਤੋਂ ਆਏ ਨੇ ਵੀਰ ਹੋਣੀ, ਕੋਈ ਹਰਿਆਣੇ ਤੋਂ ਆਇਆ, ਕੋਈ ਮਾਝੇ ਚੋਂ ਆਇਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਤਾਂ ਆਏ ਹੋ ਵੀ ਸੱਚ ਨੂੰ ਦਬਾਉਣ ਦੀ ਗੱਲ ਸੀ, ਤੁਸੀਂ ਤਾਂ ਆਏ ਹੋ ਸੱਚ ਨੂੰ ਉਜਾਗਰ ਕਰਨ ਦੀ ਗੱਲ ਸੀ। ਤੁਹਾਡਾ ਸ਼ੁਕਰੀਆ, ਧੰਨਵਾਦ ਜੀ।
ਬਸ ਜੀ, ਲਾਸਟ ਸੁਨੇਹਾ ਇਹੀ ਹੈ ਕਿ ਵਿਕਾਊ ਕਹਿਣ ਦੇ ਲਈ ਆਪਦਾ ਹੱਥ, ਲਿਖਣ ਦੇ ਲਈ ਆਪਦਾ ਹੱਥ ਤੋਰਨ ਤੋਂ ਪਹਿਲਾਂ ਆਪਦੀ ਜੇਬ ਨੂੰ ਹੱਥ ਮਾਰ ਲਿਆ ਕਰੋ। ਜੇ ਕਿਸੇ 'ਚ ਦਮ ਹੈਗਾ ਉਹ ਖਰੀਦ ਲਿਆ ਕਰੇ ਜਿਹਨੂੰ ਵਿਕਾਊ ਕਹਿਣਾ, ਸਿੱਧੀ ਜਿਹੀ ਗੱਲ।
ਬੋਲ ਸਾਰੀਆਂ ਜਥੇਬੰਦੀਆਂ ਦਾ, ਸਾਰੇ ਪੱਤਰਕਾਰ ਭਾਈਚਾਰੇ ਦਾ ਇੱਥੇ ਪਹੁੰਚਣ ਤੇ ਧੰਨਵਾਦ। ਦੂਰੋਂ ਨੇੜੇ ਆਈ ਸੰਗਤ ਦਾ ਸਾਰਿਆਂ ਦਾ ਧੰਨਵਾਦ। ਬੋਲੇ ਸੋ ਨਿਹਾਲ।